ਹਾਂਜੀ, ਮਨਵੀਤ ਕੌਰ ਮੇਰਾ ਨਾਮ ਹੈ।
ਕੀ ਕਹਿਣਾ ਚਾਹੁੰਦੇ ਤੁਹਾਡੇ ਪਰਿਵਾਰ ਦੇ ਵੱਲੋਂ ਇਸ ਜਿਹੜੀ ਸੇਵਾ ਨਿਭਾਈ ਜਾਂਦੀ ਹਰ ਸਾਲ ਦੀ ਤਰ੍ਹਾਂ?
ਦੇਖੋ, ਅਸੀਂ ਹਰ ਸਾਲ ਬਾਬਾ ਜੀ ਦੇ ਜਨਮ ਦਿਹਾੜੇ ਤੇ ਕੇਕ ਦੀ ਸੇਵਾ ਕਰਦੇ ਹਾਂ। ਸਾਰਾ ਪਰਿਵਾਰ ਮਿਲ ਕੇ ਅਸੀਂ ਕੇਕ ਬਣਵਾਉਂਦੇ ਹਾਂ। ਸਾਰੇ ਸੇਵਾ ਕਰਦੇ, ਵਿੱਚ ਡਰਾਈ ਫਰੂਟਸ ਵਗੈਰਾ, ਚਾਕਲੇਟਸ, ਬੜਾ ਕੁਝ ਪਾਇਆ ਜਾਂਦਾ, ਫਰੂਟਸ ਪਾਏ ਜਾਂਦੇ, ਫਰੈਸ਼ ਫਰੂਟਸ ਦਾ ਕੇਕ ਬਣਾਇਆ ਜਾਂਦਾ। 600 ਪੌਂਡ ਦਾ ਕੇਕ ਬਣਿਆ ਇਸ ਵਾਰ ਵੀ। ਹਰ ਸਾਲ 5-600 ਕਰੀਬ, 5-600 ਪੌਂਡ ਦੇ ਕਰੀਬ ਕੇਕ ਬਣਾਇਆ ਜਾਂਦਾ।
ਕਿੰਨੀ ਖੁਸ਼ੀ ਮਿਲਦੀ ਹੈ ਜੀ ਮਨ ਨੂੰ?
ਬਹੁਤ ਖੁਸ਼ੀ ਮਿਲਦੀ ਹੈ ਕਿ ਚਲੋ ਸਾਰੀ ਸੰਗਤ ਮਿਲ ਕੇ ਬਾਬਾ ਜੀ ਦੇ ਦਿਹਾੜੇ ਦੀ, ਬਾਬਾ ਦੀਪ ਸਿੰਘ ਜੀ ਦੇ ਦਿਹਾੜੇ ਤੇ ਕੇਕ ਦੀ ਸੇਵਾ ਕਰਦੇ, ਸਾਰੇ ਰਲ ਮਿਲ ਕੇ ਖੁਸ਼ੀ ਮਨਾਉਂਦੇ ਆ।
ਕਹਿੰਦੇ ਕਿ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਇਸ ਕੇਕ ਨੂੰ।
ਲੋਕ ਦੂਰ ਦੂਰ ਤੋਂ ਦੇਖਣ ਆਉਂਦੇ ਕਿ ਇੰਨਾ ਵੱਡਾ ਕੇਕ ਹੈ। ਫਿਰ ਸਾਰੇ ਪੁੱਛਦੇ ਆ ਕਿ ਲੈ ਕੇ ਕਿਸ ਤਰ੍ਹਾਂ ਜਾਣਾ ਹੈ ਕੇਕ ਨੂੰ। ਫਿਰ ਸਭ ਨੂੰ ਦੱਸਿਆ ਜਾਂਦਾ ਹੈ ਕਿ ਰਾਤ ਨੂੰ ਹਾਥੀ, ਘੋੜੇ, ਊਠ ਆਉਂਦੇ ਹੈ, ਉਹ ਵੀ ਸਾਰੇ ਨਾਲ ਅੱਗੋਂ ਆਪਣਾ ਨਾਚ ਕਰਕੇ ਖੁਸ਼ੀ ਦੇ ਨਾਲ ਕੇਕ ਨੂੰ ਸਾਰੀ ਸੰਗਤ ਲੈ ਕੇ ਜਾਂਦੀ ਹੈ।
ਕਿਹਾ ਜਾਂਦਾ ਕਿ 50 ਪੌਂਡ ਤੋਂ ਇਹਦੀ ਸ਼ੁਰੂਆਤ ਕੀਤੀ ਗਈ ਸੀ।
ਹਾਂਜੀ, ਪਹਿਲੇ 50 ਪੌਂਡ ਤੋਂ ਕੇਕ ਬਣਾਉਣਾ ਸ਼ੁਰੂ ਕੀਤਾ ਗਿਆ ਸੀ, ਹੁਣ ਇਹ ਹੌਲੀ ਹੌਲੀ 600 ਪੌਂਡ ਤੱਕ ਪਹੁੰਚ ਗਿਆ।
ਕਿੰਨੇ ਸਾਲ ਹੋ ਗਏ ਸੇਵਾ ਕਰਦੇ?
ਇਹ ਸਾਨੂੰ 10 ਸਾਲ ਹੋ ਗਏ ਸੇਵਾ ਕਰਦੇ ਹੋਏ।
ਲੱਗਦਾ ਕਿ ਇਹ ਤੋਂ ਵੀ ਵੱਖਰਾ ਇੱਕ ਉਪਰਾਲਾ ਹੋਰ ਵੀ ਕੀਤਾ ਜਾਵੇਗਾ?
ਬਾਬਾ ਜੀ ਦੀ ਕਿਰਪਾ ਨਾਲ ਅੱਗੋਂ ਉਪਰਾਲੇ ਹੋਰ ਕਰਦੇ ਰਵਾਂਗੇ, ਸੇਵਾ ਕਰਦੇ ਰਵਾਂਗੇ। ਬਾਬਾ ਜੀ ਸੇਵਾ ਕਰਵਾਉਣਗੇ, ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ।
ਮਨੂ ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੇਕ ਬਣਾ ਕੇ ਰਾਤੀ ਉੱਥੇ ਕੱਟਿਆ ਜਾਏਗਾ ਜੀ। ਇਹ ਬੜੇ ਸਾਲ ਤੋਂ ਸੇਵਾ ਚੱਲ ਰਹੀ ਹੈ ਜੀ, ਜੋ ਕਿ ਇਸ ਸਾਲ ਵੀ ਆਰੰਭ ਹੋ ਗਈ ਹੈ। ਰਾਤੀ 12 ਵਜੇ ਉੱਥੇ ਜਾ ਕੇ ਕੇਕ ਕੱਟਿਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਸ਼ੁਰੂਆਤ 50 ਪੌਂਡ ਤੋਂ ਕੀਤੀ ਸੀ ਅਤੇ ਅੱਜ 600 ਪੌਂਡ ਦਾ ਕੇਕ ਤਿਆਰ ਕੀਤਾ ਗਿਆ ਜੀ।
ਮਨ ਦੇ ਵਿੱਚ ਕਿੱਦਾਂ ਆਇਆ ਕਿ ਕੇਕ ਦੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਤੁਹਾਡੇ ਵੱਲੋਂ?
ਇਹ ਚਲੋ ਜੀ, ਜਦੋਂ ਖੰਡੇ ਵਾਲੇ ਦੀ ਕਿਰਪਾ ਹੈ ਜੀ, ਜਦੋਂ ਬਾਬਾ ਜੀ ਨੇ ਲਿਆ ਤਾ ਔਰ ਉਹਦੀ ਬਸ ਸ਼ੁਰੂ ਕਰਤੀ ਹੈ ਜੀ, ਕਿਰਪਾ ਹੈ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ ਹੈ?
ਇਹ ਇਕੱਲੇ ਬੰਦੇ ਦਾ ਤਾਂ ਕੁਛ ਨਹੀਂ ਹੈ ਜੀ, ਇਹ ਤਾਂ ਮੇਰੇ ਪਰਿਵਾਰ ਵੱਲੋਂ, ਮੇਰੇ ਸਾਥੀਆਂ ਵੱਲੋਂ, ਸਾਰਿਆਂ ਦੇ ਸਹਿਯੋਗ ਨਾਲ ਕੇਕ ਤਿਆਰ ਕੀਤਾ ਗਿਆ ਜੀ। ਵੀਰਾਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ, ਸਾਰਿਆਂ ਦੇ ਨਾਲ ਕੀਤਾ ਜਾਏ ਜੀ। ਇਹ ਤਕਰੀਬਨ 5-6 ਘੰਟੇ ਲੱਗੇ ਜੀ ਕੇਕ ਤਿਆਰ।
ਕਿੰਨੇ ਕਾਰੀਗਰ ਇਹਨੂੰ ਲੱਗਦੇ?
ਇਹ 3 ਤੋਂ 4 ਕਾਰੀਗਰ ਲੱਗੇ ਤੁਹਾਡੇ ਸਾਹਮਣੇ ਜੋ ਕਿ ਕੇਕ ਤਿਆਰ ਕਰ ਰਹੇ।
ਇਹ ਫਿਰ ਕਿੱਥੇ ਕੱਟਦੇ ਜਾ ਕੇ ਤੁਸੀਂ?
ਇਹ ਸ਼ਹੀਦਾਂ ਸਾਹਿਬ ਵੀ ਮੇਨ ਗੇਟ ਤੋਂ ਉੱਥੇ ਜਾ ਕੇ ਕੇਕ ਕੱਟਿਆ ਜਾਂਦਾ ਜੀ। ਉੱਥੇ ਇਹ ਟਰਾਲੀ 'ਤੇ ਖੜਿਆ ਜਾਂਦਾ ਕੇਕ ਜੀ, ਨਗਰ ਕੀਰਤਨ ਦੇ ਰੂਪ ਵਿੱਚ ਘੋੜੇ, ਹਾਥੀ, ਊਂਠ ਦੇ ਰਾਹੀਂ, ਗੱਤਕਾ ਪਾਰਟੀ ਦੇ ਰਾਹੀਂ ਕੇਕ ਉੱਥੇ ਲੈ ਕੇ ਜਾਇਆ ਜਾਂਦਾ ਜੀ।
ਕਿੱਥੇ ਜਾਂਦਾ
ਹਾਂਜੀ।
ਅੰਡਾ ਰਾਇਤਾ ਬਣਾਇਆ ਜਾਂਦਾ, ਐਗਲੈਸ ਹੈ?
ਹਾਂ, ਕੇਕ ਐਗਲੈਸ ਹੈ ਜੀ, ਪਿਓਰ ਐਗਲੈਸ ਹੈ ਜੀ।
ਤੇ ਕਿੰਨੀ ਖੁਸ਼ੀ ਹੁੰਦੀ ਜੀ ਕੇਕ ਜਦੋਂ ਇਹ ਕੱਟਿਆ ਜਾਂਦਾ, ਜਦੋਂ ਸ਼ਰਧਾਲੂ?
ਬਹੁਤ ਖੁਸ਼ੀ ਹੁੰਦੀ। ਮੈਂ ਕਿਹਾ ਜੀ ਸ਼ਰਧਾਲੂ ਵੇਟ ਕਰਦੇ ਆ ਜੀ, ਕਦੋਂ ਟਰਾਲੀ ਵਾਲਾ ਕੇਕ ਆਏਗਾ ਜੀ।
ਟਰਾਲੀ ਵਾਲਾ।
ਹਾਂ, ਟਰਾਲੀ ਵਾਲਾ ਕੇਕ ਆਏਗਾ ਜੀ। ਹਾਂ, ਸੰਗਤਾਂ ਵੇਟ ਕਰਦੀਆਂ ਹੁੰਦੀਆਂ ਕਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਸੰਗਤ ਨੂੰ ਖਾਣ ਨੂੰ ਮਿਲੇਗਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਆਜੋ ਆਜੋ ਆਜੋ, ਆ ਗਏ, ਆ ਗਏ ਦੀਦੀ, ਆ ਗਏ।
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ?
ਬਾਬਾ ਦੀਪ ਸਿੰਘ ਜਨਮ ਦਿਨ ਦੀ ਬਹੁਤ ਬਹੁਤ ਸਾਰਿਆਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ।
ਖੁਸ਼ੀਆਂ।
ਕੀ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ ਜੀ?
ਉਪਰਾਲਾ ਕੀ ਕਰਨਾ ਜੀ, ਗੁਰੂ ਰਾਮਦਾਸ ਪਾਤਸ਼ਾਹ ਖੰਡੇ ਵਾਲੇ ਨੇ ਸਭ ਕੁਝ ਦਿੱਤਾ ਵਾ, ਉਹਨਾਂ ਦਾ ਸਭ ਕੁਝ, ਅਸੀਂ ਕੀ ਕਰਨ ਜੋਗੇ? ਅਸੀਂ ਕੁਝ ਕਰਨ ਜੋਗੇ ਨਹੀਂ।
ਦੇਖਿਆ ਜੀ ਤੁਸੀਂ?
ਸਭ ਕੁਝ ਉਹਨਾਂ ਦਾ।
ਕੇਕ ਸੇਵਾ ਕਰ ਰਹੇ ਸੀ, ਕੇਕ ਦੇ ਉੱਤੇ ਡਰਾਈ ਫਰੂਟ ਲਾਏ।
ਚਲੋ ਜੀ, ਡਰਾਈ ਫਰੂਟ ਲਾ ਰਹੇ ਸੀ, ਮਹਾਰਾਜ ਦਾ ਸਭ ਕੁਝ, ਅਸੀਂ ਕੀ ਕਰਨਾ ਕਰਨ ਵਾਲੇ।
ਦਾ ਕੇਕ ਤਿਆਰ ਕੀਤਾ?
60 ਪੌਂਡ ਦਾ ਜੀ।
600 ਪੌਂਡ ਦਾ?
600 ਪੌਂਡ ਦਾ।
600 ਪੌਂਡ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਕੇਕ?
ਹਰ ਸਾਲ ਤਰ੍ਹਾਂ ਜੀ।
ਕਿੰਨੀ ਖੁਸ਼ੀ ਮਨ ਨੂੰ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੀ।
ਜਦੋਂ ਰਾਤ ਨੂੰ ਕੇਕ ਕੱਟਿਆ ਜਾਂਦਾ ਹੈ, ਕਿੱਦਾਂ ਦਾ ਲੱਗਦਾ ਸ਼ਰਧਾਲੂ ਦੇ ਵਿੱਚ, ਕਿੱਦਾਂ ਦੀ?
ਬਹੁਤ ਸੰਗਤ ਹੁੰਦੀ ਜੀ, ਬਹੁਤ ਜ਼ਿਆਦਾ ਨਜ਼ਾਰਾ ਜੀ।
ਲੱਗਦਾ ਕਿ ਇਹ ਹਿੱਸੇ ਤੁਹਾਡੀ ਸੇਵਾ ਹੀ?
ਸੇਵਾ ਮਹਾਰਾਜ ਕਰਨ ਵਾਲੇ ਜੀ, ਇਸੇ ਕੌਣ ਹੁੰਦੇ ਅਸੀਂ ਕਰਨ ਵਾਲੇ? ਉਹ ਕਰਨ ਕਰਾਉਣ ਲੱਗ ਪਏ ਸਭ ਕੁਝ ਹੈ। ਇਹ ਕੀ ਕਰਨ ਵਾਲੇ, ਕੁਛ ਨਹੀਂ ਕਰਨ ਵਾਲੇ।
ਸ਼ੁਰੂਆਤ ਕਿਵੇਂ ਹੋਈ ਸੀ?
ਸ਼ੁਰੂਆਤ ਮੰਨੂ ਭਾਈ ਨੇ ਸਭ ਕੁਝ ਕੀਤਾ ਜੀ।
ਆਜੋ ਮੈਨੂੰ।